ਹੈਲੋ, ਹਾਂਜੀ, ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਜਿਹੜੇ ਸੂਟ ਤਿਆਰ ਕੀਤੇ ਹੈਗੇ। ਹੈਗਾ ਵਾਈਨ ਕਲਰ ਦਾ ਸੂਟ ਆ ਤੇ ਇਹਦੇ ਨਾਲ ਪੌਂਚੇ ਦਾ ਵਰਕ ਆ ਜੀ। ਵਰਕ ਬਹੁਤ ਸੋਹਣਾ ਹੋਇਆ ਪਿਆ। ਹਾਂਜੀ, ਇਹ ਸੀ ਵਾਈਨ ਕਲਰ ਦਾ ਸੂਟ ਤਿਆਰ ਕੀਤਾ, ਵਰਕ ਬਹੁਤ ਸੋਹਣਾ ਹੋਇਆ ਪਿਆ। ਇਹਦੇ ਪੌਂਚੇ ਤੇ ਵੀ ਵਰਕ ਹੈਗਾ, ਪੌਂਚੇ ਤੇ ਇਸ ਤਰ੍ਹਾਂ ਦਾ ਵਰਕ ਆ, ਮਸ਼ਲੀਨ 'ਚ ਸੂਟ ਹੈਗਾ। ਤੇ ਇੱਕ ਹੋਰ ਤਿਆਰ ਕੀਤਾ, ਇਹ ਹੈਗਾ ਬੋਟਲ ਗ੍ਰੀਨ ਜੀ। ਇਹ ਸੇਮ ਹੀ ਆ ਦੋਵੇਂ ਸੂਟ ਤੇ ਇਹਦੇ ਵੀ ਪੌਂਚੇ ਤੇ ਵਰਕ ਆ, ਮਸ਼ਲੀਨ 'ਚ ਹੀ ਇਹ ਹੈਗਾ। ਸਾਰਾ ਸੂਟ ਹੀ ਸੇਮ ਹੀ ਹੈਗੇ, ਬਸ ਕਲਰ ਦਾ ਹੀ ਫਰਕ ਹੈਗਾ, ਇਹਦਾ ਵਰਕ ਦਾ ਫਰਕ ਹੈਗਾ। ਤੇ ਆ ਜਾਮਨੀ ਕਲਰ 'ਚ ਬਣਾਇਆ ਹੈਗਾ, ਇਹ ਵੀ ਮਸ਼ਲੀਨ ਦਾ, ਇਹਦੇ ਆ ਵਰਕ ਹੋਇਆ ਹੋਇਆ, ਘੇਰੇ ਤੇ ਲੈਸ ਲੱਗੀ ਹੈਗੀ ਤੇ ਇਹਦੀ ਸਲਵਾਰ ਪਲੇਨ ਹੈਗੀ, ਇਹਦੇ ਵਰਕ ਹੈ ਨਹੀਂਗਾ ਪੌਂਚੇ ਤੇ, ਤੇ ਹੈ ਇਹ ਵੀ ਮਸ਼ਲੀਨ ਵਿੱਚ ਹੀ ਹੈਗਾ। ਕਾਟਨ ਦਾ ਸੂਟ ਆ, ਬਲੈਕ ਕਲਰ ਹੈਗਾ ਤੇ ਬਲੈਕ ਕਲਰ ਕਾਟਨ ਦਾ ਸੂਟ ਆ, ਬਹੁਤ ਪਿਆਰਾ ਡਿਜ਼ਾਈਨ ਬਣਿਆ ਹੋਇਆ ਇਹਦਾ ਤੇ ਨਾਲ ਸੂਤੀ ਦੁਪੱਟਾ ਹੈਗਾ ਪ੍ਰਿੰਟ ਵਾਲਾ। ਇਹਦੇ ਨਾਲ ਹੈਗੀ ਆ ਜੀ ਬਲੈਕ ਪਲੇਨ ਸਲਵਾਰ, ਬਹੁਤ ਸੋਹਣਾ ਲੱਗਦਾ ਹੈ। ਆ ਹੈਗਾ ਜੀ ਕੌਫੀ ਕਲਰ ਦਾ ਕਮੀਜ਼ ਆ, ਫੁਲਕਾਰੀ ਟਾਂਕੇ ਦੀ ਕਢਾਈ ਹੈ ਇਹਦੀ, ਕੌਫੀ ਕਮੀਜ਼ ਤੇ ਆ ਬੈਕ ਤੇ ਤਣੀ ਲੱਗੀ ਆ, ਨਾਲ ਸਲਵਾਰ ਨਾਲ ਦੇ ਫੁੱਲ ਬਣਾ ਕੇ ਲਾਏ ਹੈਗੇ। ਆ ਇਹਦੀ ਸਲਵਾਰ ਆ ਜੀ ਔਰੇਂਜ ਕਲਰ ਦੀ, ਇਹ ਫੁਲਕਾਰੀ ਟਾਂਕੇ ਦਾ ਕਢਾਈ ਹੋਇਆ ਹੋਇਆ ਜੀ। ਹਾਂਜੀ, ਆ ਹੈਗਾ ਮਸਟਰਡ ਕਲਰ, ਖੀਵ ਖਾਨ ਦਾ ਸੂਟ ਹੈ ਜੀ ਮਸਟਰਡ ਕਲਰ ਦਾ ਤੇ ਇਹਦੇ ਬਾਹਾਂ ਅੰਬਰੇਲਾ ਬਾਹਾਂ ਰੱਖੀਆਂ ਗਈਆਂ। ਅਗਲਾ ਪਿਛਲਾ ਗਲਾ ਚੌਰਸ ਆ, ਦੋਵੇਂ ਸੇਮ ਹੀ ਹੈਗੇ ਤੇ ਬਾਹਾਂ ਤੇ ਲੈਸ ਲਵਾਤੀ ਆਪਾਂ ਆਹ ਚੀਜ਼।
ਤੇ ਘੇਰੇ ਤੇ ਲੈਸ ਲਾਈ ਹੈ ਜੀ। ਇਹ ਬਾਹਾਂ ਤੇ ਤੇ ਘੇਰੇ ਤੇ ਲੈਸ ਲਾਤੀ। ਤੇ ਇਹਦੇ ਨਾਲ ਮਸਟਰਡ ਸਿਲਕ ਦੀ ਸਲਵਾਰ ਹੈ ਜੀ। ਆਹ ਸਲਵਾਰ ਆ ਇਹਦੇ ਨਾਲ ਮਸਟਰਡ ਸਿਲਕ ਦੀ। ਹਾਂਜੀ, ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਆਹ ਹੈਗਾ ਜੀ ਸਿਲਕ 'ਚ ਮਜੈਂਟਾ ਕਲਰ, ਇਹਦਾ ਵਰਕ ਬਹੁਤ ਸੋਹਣਾ ਬਣਿਆ ਪਿਆ, ਘੇਰੇ ਤੇ ਪਾਈਪਿੰਗ ਲੱਗੀ ਹੈਗੀ। ਰਾਣੀ ਕਲਰ ਵੀ ਇਹਨੂੰ ਕਹਿ ਦਿੰਦੇ ਹੈਗੇ। ਕਲਰ ਬਹੁਤ ਪਿਆਰਾ ਪਿਆਰਾ ਹੈਗਾ, ਬਹੁਤ ਸੋਹਣਾ ਕਲਰ ਹੈਗਾ, ਗਲੇ ਦਾ ਤੇ ਘੇਰੇ ਦਾ ਹੈਗਾ ਜੀ ਇਹ। ਆਹ ਇਹਦੀ ਸਲਵਾਰ ਹੈ ਜੀ, ਪਲੇਨ ਸਲਵਾਰ ਹੈ ਜੀ। ਆਹ ਸਿਲਕ 'ਚ ਆ ਜੀ ਮਹਿੰਦੀ ਕਲਰ, ਬਹੁਤ ਸੋਹਣਾ ਕਲਰ ਆ, ਪਿਆਰਾ ਪਿਆਰਾ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ ਇਹਦੇ ਤੇ, ਮਹਿੰਦੀ ਸ਼ੇਡ ਹੈਗਾ। ਆਹ ਇਹਦੀ ਸਲਵਾਰ ਆ ਜੀ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਨੂੰ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ।